ਇਰਾਕ ਵਿੱਚ ਫਸੇ ਭਾਰਤੀਆਂ ਚੋਂ ਅੱਜ ਸਵੇਰੇ ਛਿਆਲੀ ਨਰਸਾਂ ਤੇ ਇੱਕ ਸੌ ਸੈਂਤੀ ਹੋਰ ਲੋਕਾਂ ਦੀ ਵਤਨ ਵਾਪਸੀ ਹੋਈ ਹੈ। ਇਹਨਾਂ ਲੋਕਾਂ ਨੂੰ ਏਅਰ ਇੰਡੀਆ ਦੇ ਸਪੈਸ਼ਲ ਜਹਾਜ਼ ਰਾਹੀਂ ਇਰਾਕ ਤੋਂ ਭਾਰਤ ਲਿਆਂਦਾ ਗਿਆ ਹੈ। ਸਵੇਰੇ ਤਕਰੀਬਨ ਪੌਣੇ ਨੌ ਵਜੇ ਏਅਰ ਇੰਡੀਆ ਦਾ ਜਹਾਜ਼ ਇਹਨਾਂ ਲੋਕਾਂ ਨੂੰ ਮੁੰਬਈ ਏਅਰਪੋਰਟ ਤੇ ਲੈ ਕੇ ਪਹੁੰਚਿਆ। ਵਤਨ ਵਾਪਸ ਆਏ ਇਹਨਾਂ ਲੋਕਾਂ ਦੇ ਪਰਿਵਾਰਕ ਮੈਂਬਰਾਂ ਵਿੱਚ ਇਸ ਵੇਲੇ ਖੁਸ਼ੀ ਦਾ ਮਾਹੌਲ ਹੈ। ਇਹਨਾਂ ਨਰਸਾਂ ਨੂੰ ਮੌਸੂਲ ਦੇ ਵਿੱਚ ਅੱਤਵਾਦੀ ਸੰਗਠਨ ਵੱਲੋਂ ਬੰਦਕ ਬਣਾਇਆ ਗਿਆ ਸੀ। ਜ਼ਿਆਦਾ ਜਾਣਕਾਰੀ ਦੇ ਲਈ ਫੋਨ ਲਾਈਨ ਤੇ ਮੌਜੂਦ ਨੇ ਸਾਡੇ ਪੱਤਰਕਾਰ ਸਰਬਜੀਤ ਸਿੰਘ। ਸਰਬਜੀਤ, ਕਾਫੀ ਕੋਸ਼ਿਸ਼ਾਂ ਤੋਂ ਬਾਅਦ ਆਖਿਰਕਾਰ ਇਹ ਛਿਆਲੀ ਨਰਸਾਂ ਭਾਰਤ ਆਪਣੇ ਵਤਨ ਵਾਪਸ ਪਰਤ ਚੁੱਕੀਆਂ ਨੇ।
ਬਿਲਕੁਲ ਜੀਵਿਕਾ, ਕਿਉਂਕਿ ਹੁਣ ਤੋਂ ਕੁਝ ਸਮਾਂ ਪਹਿਲਾਂ ਜਿਹੜਾ ਹੈਗਾ ਇਹ ਸਾਰੀਆਂ ਨਰਸਾਂ ਸੀਗੀਆਂ ਜਿਹੜੀਆਂ ਕਿ ਉਹ ਛਿਆਲੀ ਹੈਗੀਆਂ ਨੇ, ਉਹ ਵਾਪਸ ਜਿਹੜੇ ਕੋਚੀ ਪਹੁੰਚ ਚੁੱਕੀਆਂ ਨੇ ਔਰ ਪਰਿਵਾਰ ਵਾਲਿਆਂ ਦੇ ਵਿੱਚ ਜਿਹੜੀ ਹੈਗੀ ਆ ਉਹ ਖੁਸ਼ੀ ਦੀ ਲਹਿਰ ਜੋ ਜੋ ਹੈਗੀ ਆ। ਔਰ ਇਸ ਤੋਂ ਇਲਾਵਾ ਜਿਹੜੀ ਨਰਸਾਂ ਤੋਂ ਇਲਾਵਾ ਸੌ ਹੋਰ ਜਿਹੜੇ ਹੈਗੇ ਨੇ ਭਾਰਤੀ ਉਹ ਵੀ ਵਾਪਸ ਪਰਤੇ ਹੈਗੇ। ਹਾਲਾਂਕਿ ਉਹ ਕਿਸ ਰਾਜ ਦੇ ਨੇ ਇਹ ਜਾਣਕਾਰੀ ਨਹੀਂ ਮਿਲ ਪਾ ਰਹੀ, ਪਰ ਫਿਲਹਾਲ ਇਹੀ ਹੈ ਕਿ ਇੱਕ ਸੌ ਛਿਆਲੀ ਜਿਹੜੇ ਲੋਕ ਹੈਗੇ ਨੇ ਟੋਟਲ ਉਹ ਵਾਪਸ ਆਏ ਹੈਗੇ ਨੇ ਔਰ ਪਰਿਵਾਰ ਵਾਲਿਆਂ ਦੇ ਵਿੱਚ ਖੁਸ਼ੀ ਦੀ ਮਾਹੌਲ ਜਿਹੜਾ ਹੈਗਾ ਮਾਹੌਲ ਨਿਸ਼ਚਿਤ ਤੌਰ ਤੇ, ਕਿਉਂਕਿ ਪਿਛਲੇ ਇੱਕ ਮਹੀਨੇ ਤੋਂ ਇਹ ਉਹਨਾਂ ਦੇ ਕਬਜ਼ੇ ਵਿੱਚ ਸਨ।
ਜੀ
ਕੱਲ੍ਹ ਅਚਾਨਕ ਜਿਹੜਾ ਹੈਗਾ ਕਿ ਇਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਜਿਹੜਾ ਏਅਰ ਇੰਡੀਆ ਦਾ ਜਿਹੜਾ ਵੱਲੋਂ ਸਪੈਸ਼ਲ ਜਿੱਥੇ ਜਹਾਜ਼ ਭੇਜਿਆ ਗਿਆ ਔਰ ਉਸ ਤੋਂ ਬਾਅਦ ਇਹਨਾਂ ਨੂੰ ਸਾਢੇ ਨੌ ਵਜੇ ਮੁੰਬਈ ਪਹੁੰਚੀਆਂ ਤੇ ਹੁਣ ਜਿਹੜਾ ਹੈਗੀਆਂ ਇਹ ਕੋਚੀ ਜਿਹੜਾ ਹੈਗਾ ਜਿੱਥੋਂ ਦੀ ਹੈਗੇ ਸਨ ਕੇਰਲ ਤੋਂ ਸਾਰੇ ਨਰਸਾਂ, ਉਹ ਵਾਪਸ ਆਪਣੇ ਘਰਾਂ ਦੇ ਵਿੱਚ ਪਹੁੰਚ ਚੁੱਕੀਆਂ ਨੇ।
ਸਰਬਜੀਤ, ਇੱਕ ਪਾਸੇ ਤਾਂ ਖੁਸ਼ੀ ਦੀ ਗੱਲ ਹੈ ਕਿ ਇਹ ਨਰਸਾਂ, ਛਿਆਲੀ ਨਰਸਾਂ ਭਾਰਤ ਆਪਣੇ ਵਤਨ ਵਾਪਸ ਪਰਤ ਚੁੱਕੀਆਂ ਨੇ, ਪਰ ਦੂਸਰੇ ਪਾਸੇ ਬੁਰੀ ਗੱਲ ਇਹ ਹੈ, ਬੁਰੀ ਖਬਰ ਇਹ ਹੈ ਕਿ ਉਹ ਚਾਲੀ ਭਾਰਤੀ ਜੋ ਮੌਸੂਲ ਦੇ ਵਿੱਚ ਅਜੇ ਵੀ ਬੰਦਕ ਬਣੇ ਹੋਏ ਨੇ, ਉਹਨਾਂ ਦੀ ਕੋਈ ਖਬਰ ਨਹੀਂ ਹੈ।
ਬਿਲਕੁਲ ਜੀ, ਕਿਉਂਕਿ ਹਾਲਾਂਕਿ ਵਿਦੇਸ਼ ਮੰਤਰਾਲੇ ਲਗਾਤਾਰ ਇਹ ਗੱਲ ਕਹਿ ਰਿਹਾ ਕਿ ਉਹ ਉਨਤਾਲੀ ਜਿਹੜੇ ਲੋਕ ਸਨ ਜਿਨ੍ਹਾਂ ਦੇ ਜੋ ਹੁਣ ਵੀ ਜਿਹੜੇ ਉੱਥੇ ਦੇ ਅੱਤਵਾਦੀ ਗਰੁੱਪ ਹੈਗਾ ਨੇ ਉਹਦੇ ਕਬਜ਼ੇ ਦੇ ਵਿੱਚ ਹੈਗਾ, ਉਹਨਾਂ ਦੇ ਨਾਲ ਸੰਪਰਕ ਦੇ ਵਿੱਚ ਹੈਗਾ ਨੇ ਤੇ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਵੀ ਰਿਹਾ ਕਰਵਾਇਆ ਜਾਵੇ। ਪਰ ਫਿਲਹਾਲ ਇਹੀ ਹੈ ਕਿ ਅਗਰ ਅੱਤਵਾਦੀ ਸੰਗਠਨ ਨੇ ਇਹਨਾਂ ਨਰਸਾਂ ਨੂੰ ਰਿਹਾ ਕਰ ਦਿੱਤਾ ਤਾਂ ਸੰਭਾਵਨਾ ਇਹੀ ਜਤਾਈ ਜਾ ਰਹੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਹੈਗਾ ਕਿ ਉਹ ਉਨਤਾਲੀ ਲੋਕ ਵੀ ਜਿਹੜੇ ਕਿ ਮੋਸੁਲ ਸ਼ਹਿਰ ਤੋਂ ਜਿਹੜੇ ਹੈਗੇ ਨੇ ਕਬਜ਼ੇ ਵਿੱਚ ਲਏ ਹੋਏ ਨੇ ਆਈਐਸਆਈ ਨੇ, ਉਹ ਉਹ ਵੀ ਰਿਹਾ ਹੋ ਜਾਣਗੇ। ਰੈੱਡ ਕ੍ਰੀਸੈਂਟ ਜਿਹੜੀ ਉੱਥੇ ਸੰਸਥਾ ਹੈਗੀ ਹੈ, ਸਮਾਜ ਸੇਵੀ ਸੰਸਥਾ ਹੈਗੀ ਹੈ, ਉਹਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਔਰ ਇਹਨਾਂ ਨਰਸਾਂ ਨੂੰ ਛੁਡਾਉਣ ਦੇ ਵਿੱਚ ਵੀ ਸਭ ਤੋਂ ਵੱਡਾ ਯੋਗਦਾਨ ਉਹਨਾਂ ਦਾ ਹੀ ਰਿਹਾ ਹੈਗਾ। ਫਿਲਹਾਲ ਇਹੀ ਹੈ ਕਿ ਅੱਗੇ ਵਿਦੇਸ਼ ਮੰਤਰਾਲਾ ਹੁਣ ਕੀ ਰੁਖ ਅਖਤਿਆਰ ਕਰਦਾ ਹੈ ਕਿ ਉਹਨਾਂ ਉਨਤਾਲੀ ਲੋਕਾਂ ਨੂੰ ਰਿਹਾ ਕਰਵਾਉਣ ਦੇ ਲਈ ਜੋ ਕਿ ਪਿਛਲੇ ਇੱਕ ਮਹੀਨੇ ਤੋਂ ਲਗਭਗ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਕਬਜ਼ੇ ਦੇ ਵਿੱਚ ਹੈਗੇ ਨੇ, ਪਰਿਵਾਰ ਵਾਲੇ ਇੱਥੇ ਜ਼ਰੂਰ ਚਿੰਤਾ ਦੇ ਵਿੱਚ ਹੈਗੇ ਨੇ। ਔਰ ਇੱਕ ਖਾਸ ਗੱਲ ਇਹ ਵੀ ਹੈ ਕਿ ਇਹਨਾਂ ਨਰਸਾਂ ਦੀ ਰਿਹਾਈ ਦੇ ਲਈ ਜਿਹੜੇ ਕਿ ਕੇਰਲ ਦੇ ਮੁੱਖ ਮੰਤਰੀ ਹੈਗੇ ਨੇ ਉਮਾਨ ਚਾਂਡੀ, ਉਹ ਜਿਹੜੇ ਕਿ ਦੋ ਦਿਨਾਂ ਦੇ ਵਿੱਚ ਚਾਰ ਵਾਰ ਵਿਦੇਸ਼ ਮੰਤਰਾਲੇ ਨੂੰ ਜਿਹੜੇ ਹੈਗੇ ਮਿਲੇ ਜਾ ਕੇ, ਇੱਕ ਤਰ੍ਹਾਂ ਨਾਲ ਕਹਿੰਦੇ ਪ੍ਰੈਸ਼ਰ ਬਿਲਡ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਇਹਨਾਂ ਦੀ ਰਿਹਾਈ ਹੋਈ ਹੈ। ਪਰ ਫਿਲਹਾਲ ਜਿਹੜੇ ਭਾਰਤ ਸਰਕਾਰ ਨੇ ਵੀ ਸੁੱਖ ਦਾ ਸਾਹ ਲਿਆ ਕਿਉਂਕਿ ਕਾਫੀ ਲੰਮੇ ਸਮੇਂ ਤੋਂ ਇਹ ਉਹਨਾਂ ਦੇ ਕਬਜ਼ੇ ਵਿੱਚ ਸਨ। ਪਰ ਫਿਲਹਾਲ ਇੰਤਜ਼ਾਰ ਹੈਗਾ ਉਹਨਾਂ ਉਨਤਾਲੀ ਲੋਕਾਂ ਦਾ ਕਿ ਜੋ ਕਿ ਉਹਨਾਂ ਦੀ ਵੀ ਰਿਹਾਈ ਹੋਵੇ ਤਾਂ ਕਿ ਉਹ ਵੀ ਆਪਣੇ ਵਤਨ ਵਾਪਸੀ ਕਰ ਸਕਣ।
ਸਰਬਜੀਤ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਓਮਨ ਚਾਂਡੀ ਨੇ ਵਿਦੇਸ਼ ਮੰਤਰਾਲੇ ਦੇ ਨਾਲ ਕਾਫੀ ਵਾਰ ਮੁਲਾਕਾਤ ਕੀਤੀ ਤੇ ਦਬਾਅ ਬਣਾਇਆ, ਤੇ ਅਜਿਹੇ ਵਿੱਚ ਜਿਸ ਤਰ੍ਹਾਂ ਜ਼ਿਆਦਾਤਰ ਪੰਜਾਬੀ ਇਰਾਕ ਦੇ ਵਿੱਚ ਫਸੇ ਹੋਏ ਨੇ, ਸੋ ਸੂਬਾ ਸਰਕਾਰ ਅਜਿਹੇ ਵਿੱਚ ਕੀ ਕਦਮ ਚੁੱਕ ਰਹੀ ਹੈ?
ਦੇਖੋ, ਸੂਬਾ ਸਰਕਾਰ ਜੇ ਦਾਅਵੇ ਹੈਗੇ ਨੇ ਲਗਾਤਾਰ ਮੁੱਖ ਮੰਤਰੀ ਵੱਲੋਂ ਕਿ ਉਹਨਾਂ ਨੂੰ ਵਿੱਤੀ ਮਦਦ ਵੀ ਦਿੱਤੀ ਜਾ ਰਹੀ ਹੈਗੀ ਆ। ਇਸ ਤੋਂ ਇਲਾਵਾ ਵਿਦੇਸ਼ ਮੰਤਰਾਲੇ ਨੂੰ ਦੋ ਵਾਰ ਜਿਹੜਾ ਹੈਗੇ ਨੇ ਇਹਨਾਂ ਲੋਕਾਂ ਦੀ ਮੁਲਾਕਾਤ ਕਰਵਾਈ ਜਾ ਚੁੱਕੀ ਹੈ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਖੁਦ ਜਿਹੜੇ ਹੈਗੇ ਨੇ ਦੋ ਵਾਰ ਵਿਜ਼ਿਟ ਕਰਕੇ ਆਏ ਹੈਗੇ ਨੇ, ਉਹ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨੂੰ ਮਿਲੇ ਹੈਗੇ ਨੇ। ਜਿਸ ਤਰੀਕੇ ਨਾਲ ਜਾਣਕਾਰੀ ਆ ਰਹੀ ਵਿਦੇਸ਼ ਮੰਤਰਾਲੇ ਤੋਂ ਕਿ ਜਿਹੜੀ ਉਹਨਾਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਿਹੜਾ ਹੈਗਾ ਲਿਜਾਇਆ ਜਾ ਰਿਹਾ ਹੈਗਾ, ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਉਹਨਾਂ ਦੀ ਵਤਨ ਵਾਪਸੀ ਹੋਏਗੀ। ਜਿਹੜੀ ਹੈ ਲਗਾਤਾਰ ਲੋਕ ਆ ਵੀ ਰਹੇ ਹੈਗੇ ਨੇ, ਪਰ ਫਿਲਹਾਲ ਇਹ ਹੈ ਕਿ ਜੋ ਪਰਿਵਾਰ ਵਾਲੇ ਹੈਗੇ ਉਹ ਜ਼ਰੂਰ ਚਿੰਤਾ ਦੇ ਵਿੱਚ ਹੈਗੇ ਨੇ ਕਿ ਉਹਨਾਂ ਦੀ ਵਾਪਸੀ ਹੋਵੇ। ਸਰਕਾਰ ਤੋਂ ਕੋਈ ਸਪਸ਼ਟ ਜਿਹੜਾ ਕਹਿ ਸਕਦੇ ਕਿ ਸੰਤੁਸ਼ਟਜਨਕ ਜਿਹੜਾ ਜਵਾਬ ਹੈ ਉਹ ਉਹਨਾਂ ਨੂੰ ਹਜੇ ਤੱਕ ਨਹੀਂ ਮਿਲ ਪਾ ਰਿਹਾ, ਪਰ ਸਰਕਾਰ ਦਾ ਇਹ ਕਹਿਣਾ ਹੈ ਕਿ ਉਹ ਉਨਤਾਲੀ ਲੋਕ ਅਜੇ ਵੀ ਸੁਰੱਖਿਅਤ ਹੈਗੇ ਨੇ।